ਨਵੀਂ ਵਿਆਹੀ ਕੁੜੀ ਦੇ ਨਾਲ ਸਹੁਰੇ ਘਰ ਦੇ ਵਿੱਚ ਇੰਨਾ ਜ਼ਿਆਦਾ ਕੁੱਟ ਕਟਾਪਾ ਅਤੇ ਕਲੇਸ਼ ਹੋ ਰਿਹਾ ਸੀ ਕਿ ਉਹ ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਦੱਸਦੀ ਸੀ। ਭਰਾ ਇਸ ਮੌਕੇ ਤੇ ਦੱਸ ਰਿਹਾ ਹੈ ਕਿ ਮੇਰੀ ਭੈਣ ਨੂੰ ਤਾਨੇ ਮਾਰੇ ਜਾਂਦੇ ਸੀ, ਉਸ ਦੇ ਕਹੇ ਤੋਂ ਉਲਟ ਚੱਲਿਆ ਜਾਂਦਾ ਸੀ ਅਤੇ ਇਹ ਵੀ ਕਿਹਾ ਜਾਂਦਾ ਸੀ ਕਿ ਉਸਨੇ ਆਪਣੀ ਸੱਸ ਨੂੰ ਸੈੱਟ ਨਹੀਂ ਪਾਇਆ। ਇਹ ਗੱਲ ਉਸ ਦਾ ਘਰਵਾਲਾ ਕਹਿੰਦਾ ਸੀ, ਜੋ ਕਿ ਇਸ ਸਮੇਂ ਆਪਣੀ ਪਤਨੀ ਨੂੰ ਖਤਮ ਕਰਨ ਤੋਂ ਬਾਅਦ ਫਰਾਰ ਦੱਸਿਆ ਜਾ ਰਿਹਾ ਹੈ। ਇਹ ਸਾਰੇ ਇਲਜ਼ਾਮ ਮੁੰਡੇ ਦੇ ਭਰਾ ਦੇ ਵੱਲੋਂ ਲੱਗੇ ਨੇ ਕਿ ਮੇਰੀ ਭੈਣ ਨੂੰ ਉਸ ਦੀ ਸੱਸ ਅਤੇ ਪਤੀ ਦੇ ਵੱਲੋਂ ਹੀ ਮਾਰਿਆ ਗਿਆ ਹੈ, ਕਿਉਂਕਿ ਉਹ ਬਾਰ-ਬਾਰ ਫੋਨ ਕਰਕੇ ਆਪਣੇ ਬਿਆਨ ਬਦਲਦੇ ਰਹੇ ਅਤੇ ਬਾਅਦ ਦੇ ਵਿੱਚ ਘਰ ਤੋਂ ਫਰਾਰ ਹੋ ਗਏ। ਇਸ ਮੌਕੇ ਤੇ ਕੁੜੀ ਦੇ ਭਰਾ ਨੇ ਇਹ ਵੀ ਕਿਹਾ ਕਿ ਮੁੰਡੇ ਦੀ ਫਲਾਈਟ ਹੈ, ਉਹ ਕਦੇ ਵੀ ਭੱਜ ਕੇ ਵਿਦੇਸ਼ ਜਾ ਸਕਦਾ ਹੈ। ਇੱਧਰੋਂ ਸੱਸ ਵੀ ਘਰ ਤੋਂ ਚਲੀ ਗਈ ਹੈ ਕਿਤੇ, ਔਰ ਉਹ ਚਾਹੁੰਦੇ ਨੇ ਕਿ ਪੁਲਿਸ ਛੇਤੀ ਤੋਂ ਛੇਤੀ ਕੋਈ ਵੱਡੀ ਕਾਰਵਾਈ ਕਰੇ ਕਿ ਇਸ ਤੋਂ ਪਹਿਲਾਂ ਕਿ ਉਹ ਉਹਨਾਂ ਦੇ ਹੱਥੋਂ ਨਿਕਲ ਜਾਣ। ਥਾਣਾ ਤਾਰਾਗੜ੍ਹ ਦੇ ਪਿੰਡ ਨਾਜੋਵਾਲ ਦਾ ਇਹ ਮਾਮਲਾ, ਜਿੱਥੇ ਦਾਜ ਦੇ ਲਾਲਚੀ ਪਰਿਵਾਰ ਦੇ ਵੱਲੋਂ ਇੱਕ ਸੋਹਣੀ ਸੁਨੱਖੀ ਕੁੜੀ ਨੂੰ ਖਤਮ ਕਰਨ ਦਾ ਇਹ ਮਾਮਲਾ, ਗੰਭੀਰ ਇਲਜ਼ਾਮ ਲੱਗਣ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਰਾਗੜ੍ਹ ਦੀ ਪੁਲਿਸ ਨੇ ਪਤੀ, ਸੱਸ ਅਤੇ ਸਹੁਰੇ ਦੇ ਖਿਲਾਫ ਇਹ ਕੇਸ ਦਰਜ ਕਰ ਲਿਆ ਹੈ। ਇਸ ਸੰਬੰਧੀ ਮੁਲਜ਼ਮ ਸਹੁਰੇ ਨੂੰ ਕਾਬੂ ਕਰ ਲਿਆ ਗਿਆ, ਜਦੋਂ ਕਿ ਪਤੀ ਅਤੇ ਸੱਸ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਮੁਲਜ਼ਮਾਂ ਦੀ ਪਛਾਣ ਪਤੀ ਵਰਿੰਦਰ ਸਿੰਘ, ਸਹੁਰਾ ਨਰਿੰਦਰ ਸਿੰਘ ਅਤੇ ਸੱਸ ਸੋਨਮ ਕੁਮਾਰੀ ਦੇ ਵਜੋਂ ਕੀਤੀ ਗਈ ਹੈ। ਮ੍ਰਿਤਕਾ ਦੇ ਭਰਾ ਗੁਲਸ਼ਨ ਸਿੰਘ ਨੇ ਪੁਲਿਸ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਕਿ ਉਸ ਦੀ ਭੈਣ ਨੇਹਾ ਚਾਕੜ ਦਾ ਵਿਆਹ ਵਰਿੰਦਰ ਸਿੰਘ ਦੇ ਨਾਲ ਮਸਾਂ ਹੀ ਦੋ ਕੁ ਮਹੀਨੇ ਪਹਿਲਾਂ ਬਾਈ ਨਵੰਬਰ ਨੂੰ ਕੀਤਾ ਗਿਆ ਸੀ। ਉਸ ਦਾ ਜੀਜਾ ਵਰਿੰਦਰ ਸਿੰਘ ਕੈਨੇਡਾ ਪੜ੍ਹਾਈ ਦੇ ਲਈ ਗਿਆ ਸੀ ਅਤੇ ਹੁਣ ਕਰੀਬ ਤਿੰਨ ਮਹੀਨੇ ਤੋਂ ਆਇਆ ਹੋਇਆ ਸੀ। ਸ਼ਿਕਾਇਤਕਰਤਾ ਮੁਤਾਬਕ ਉਸ ਦੀ ਭੈਣ ਨੇ ਦੱਸਿਆ ਸੀ ਕਿ ਪਤੀ ਉਸ ਦੇ ਪੇਕਿਆਂ ਨੂੰ ਵਿਆਹ ਦੇ ਮੌਕੇ ਘੱਟ ਸੋਨਾ ਪਾਉਣ ਦੇ ਲਈ ਮਿਹਣੇ ਮਾਰਦਾ ਹੈ ਅਤੇ ਉਸ ਦੀ ਕੁੱਟਮਾਰ ਵੀ ਕਰਦਾ ਹੈ। ਉਸ ਦਾ ਸਹੁਰਾ ਨਰਿੰਦਰ ਸਿੰਘ ਅਤੇ ਸੱਸ ਵੀ ਇਸ ਗੱਲੋਂ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ। ਲੰਘੀ ਸ਼ਾਮ ਨੂੰ ਸੱਸ ਦਾ ਫੋਨ ਆਇਆ, ਜਿਸ ਨੇ ਦੱਸਿਆ ਕਿ ਤੁਹਾਡੀ ਲੜਕੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਹਨਾਂ ਨੇ ਕਿਹਾ ਸੀ ਕਿ ਇਸ ਨੂੰ ਹਸਪਤਾਲ ਲੈ ਜਾਓ, ਪਰ ਬਾਅਦ ਦੇ ਵਿੱਚ ਉਹ ਬਿਆਨ ਬਦਲਦੇ ਰਹਿੰਦੇ ਨੇ। ਜਾਂਚ ਅਧਿਕਾਰੀ ਏਐਸਆਈ ਸੁਖਦੇਵ ਰਾਜ ਨੇ ਦੱਸਿਆ ਕਿ ਤਿੰਨੋਂ ਮੁਲਜ਼ਮਾਂ ਦੇ ਖਿਲਾਫ ਲਿਆ ਗਿਆ ਇਹ ਪਰਚਾ, ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕਿ ਦੋ ਜਾਣਿਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ, ਉਹਨਾਂ ਦੀ ਵੀ ਛੇਤੀ ਹੋ ਜਾਵੇਗੀ। ਪਰ ਮਹਿਜ਼ ਦੋ ਮਹੀਨੇ ਦੇ ਵਿੱਚ ਇੱਕ ਕੁੜੀ ਨੂੰ ਕਿੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ, ਸਿਰਫ ਇਸ ਕਰਕੇ ਕਿ ਉਹ ਆਪਣੇ ਪੇਕੇ ਘਰੋਂ ਸੋਨਾ ਨਹੀਂ ਲੈ ਕੇ ਆਈ, ਸੱਸ ਨੂੰ ਸੈੱਟ ਨਹੀਂ ਪਾਇਆ।
ਪ੍ਰੋਬਲਮ ਸਿਸਟਰ ਦੀ ਸਿਸਟਰ ਦਾ ਕਰਤਾ ਉਹਦੇ ਸਹੁਰਿਆਂ ਨੇ, ਤੇ ਜਦੋਂ ਅਸੀਂ ਘਰ ਸੀਗੇ ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ, ਤੇ ਬਾਅਦ ਚ ਥੋੜੀ ਦੇਰ ਬਾਅਦ ਫੋਨ ਆਇਆ, ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨੇ ਉਹਨੇ ਲਿਆ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈ- ਮੈਂ ਕਿਹਾ ਤੁਸੀਂ ਜੇਕਰ ਉਹਨਾਂ ਉਹ ਫਾਹਾ ਲਿਆ, ਤੁਸੀਂ ਹਸਪੀਟਲ ਲੈ ਕੁਛ ਵੀ ਜਾਓ, ਕਹਿੰਦੇ ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੁਬਾਰਾ ਬੈਕ ਕਾਲ ਕੀਤੀ, ਫਿਰ ਉਹਨਾਂ ਨੇ ਬੋਲਿਆ ਕਿ ਉਹ ਉਹ ਪੂਰੀ ਹੋ ਗਈ ਆ। ਜਦੋਂ ਅਸੀਂ ਆਪਾਂ ਉੱਥੇ ਗਏ ਤਾਂ ਦਰਵਾਜ਼ਾ ਖੁੱਲਿਆ ਸੀਗਾ, ਭੇੜਿਆ ਹੋਇਆ ਸੀ, ਖੋਲਿਆ ਤੇ ਅੱਗੇ ਉਹ ਮਤਲਬ ਉਹਦੇ ਹੈਂਗ ਹੋਈ ਹੋਈ ਸੀਗੀ, ਹੈਂਗ ਉਹਦੇ ਵਿੱਚ ਸੀਗੀ। ਤੇ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਗਾ ਕਿ ਉਹਨਾਂ ਨੇ ਮਾਰਿਆ ਹੋਇਆ ਸੀਗਾ, ਕਿਉਂਕਿ ਜਿੱਦਾਂ ਅਲਮੀਰਾ ਤੋਂ ਪੱਖੇ ਨੂੰ ਦਰ- ਬ- ਰੱਸੀ ਬੰਨੀ ਹੋਈ ਸੀਗੀ ਜਾਂ ਉਹਨੂੰ ਲਟਕਾਇਆ ਸੀ, ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਤੱਕ ਸੀ ਕਾਫੀ ਹਾਈ ਸੀਗੀ, ਉਹ ਖੁਦ ਇਹ ਕੰਮ ਨਹੀਂ ਕਰ ਸਕਦੀ। ਘੱਟੋ ਘੱਟ ਛੇ ਫੁੱਟ ਦਾ ਬੰਦਾ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਅਸ- ਅਸੀਂ ਨੰਡਾਲੇ ਤੋਂ ਆ।
ਕਿੱਥੋਂ ਦੇ ਰਹਿਣ ਵਾਲੇ?
ਸਾਡਾ ਸਿਸਟਰ ਨਾਜੋਵਾਲ ਰਹਿੰਦੇ, ਅਹ ਨਾਜੋਵਾਲ ਦੇ ਲਾਗੇ, ਕਾਣਵਾ ਕਾਣਵਾ ਲਾਗੇ, ਪਰਮਾਨੰਦ ਲਾਗੇ।
ਸਿਸਟਰ ਕਿਹੜੀ ਜਗ੍ਹਾ ਰਹਿੰਦੇ? ਨਾਜੋਵਾਲ। ਭਾਵਾਂ ਆਪਣਾ। ਤੇ ਕੀ ਕੀ ਰੀਜ਼ਨ ਲੱਗਦਾ ਕਿ ਕਿਉਂ ਉਹਨਾਂ ਨੇ ਇੱਦਾਂ ਕੀਤਾ?
ਵਿੱਚ ਉਹਨੂੰ ਕੁੱਟਮਾਰ ਵੀ ਕਰਦਾ ਸੀ ਤੇ ਜਾਣੀ ਕਿ ਗੱਲ ਨਹੀਂ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ, ਤੇ ਕੋਈ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ, ਮੇਰੇ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ, ਆਹ ਸਾਰੀਆਂ ਚੀਜ਼ਾਂ। ਨਹੀਂ ਨਹੀਂ ਭਾਜੀ, ਆਰੋਪੀ ਨੇ ਮੁੰਡਾ ਫਰਾਰ ਹੈ, ਕੱਲ ਦੋ ਵਜੇ ਦਾ ਫਰਾਰ ਆ। ਉਸ ਜਾਣੀ ਕਿ ਉਸ ਤੋਂ ਬਾਅਦ ਹੀ ਜਦ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਹੀ ਫਰਾਰ ਹੋ ਗਿਆ। ਤੇ ਉਹਦੇ ਘਰ ਦੇ ਬੋਲਦੇ ਆ ਕਿ ਉਹਦੀ ਫਲਾਈਟ ਸੀ, ਉਹ ਚੱਲ ਸਾਨੂੰ ਇੱਕ ਵਜੇ ਕਿਹਾ, ਪੁਲਿਸ ਨੂੰ ਦੋ ਵਜੇ ਕਿਹਾ ਕਿ ਚੱਲ ਗਿਆ, ਉਹਦੀ ਫਲਾਈਟ ਆ। ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ, ਉਹਦੀ ਮਦਰ ਵੀ ਫਰਾਰ ਆ। ਉਹਨਾਂ ਦੇ ਆਪਸ 'ਚ ਬਿਆਨ ਨਹੀਂ ਰਲਦੇ ਪਏ। ਮਦਰ ਵੀ ਚਲ ਗਈ ਉਹਦੇ ਕਿਤੇ, ਬੰਦ ਹੋਇਆ ਉਹਦੇ ਲਈ ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ। ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਦੀ ਮਾਂ ਨੂੰ ਅਰੈਸਟ ਕੀਤਾ ਜਾਵੇ ਜਿਹੜੇ ਇਹਦੇ ਦੋਸ਼ੀ ਆ। ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭੱਜਦੇ ਨਾ, ਤੇ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਉਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ, ਪੇਸ਼ੀ ਪੇਸ਼ ਨਹੀਂ ਹੋ ਰਹੇ। ਪੁਲਿਸ ਵਧੀਆ ਕੰਮ ਕਰਦੀ, ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤੇ ਉਹਦੇ ਤੇ ਅਸੀਂ ਕੀ ਕਰ ਸਕਦੇ ਹਾਂ?
ਇਹ ਲੜਕੀ ਕੱਲ ਨੇਹਾ ਚਾੜਕ ਦੀ ਡੈਥ ਹੋਈ ਸੀਗੀ, ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕਰ ਦਿੱਤੀ ਹੈ। ਇੱਕ ਬੰਦੇ ਦੀ ਅਸੀਂ ਅਰੈਸਟ ਪਾ ਲਈ ਹੈ ਤੇ ਬਾਕੀ ਦੀ ਜਾਰੀ ਆ, ਉਹਨਾਂ ਦੀ ਰੇਡ ਕੀਤੇ ਜਾ ਰਹੇ, ਮਿਲਣਗੇ ਤੇ ਜ਼ਰੂਰ ਉਹਨਾਂ ਦੀ ਅਰੈਸਟ ਵੀ ਕੀਤੀ ਜਾਵੇਗੀ। ਤੇ
ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਪਿੰਡ ਸੀਗਾ ਪੱਖੋ ਪੱਖੋ ਚੱਕ ਦੇ ਲਾਗੇ ਪਿੰਡ ਅਮ, ਨਡਾਲਾ ਪਿੰਡ ਦੀ, ਨਡਾਲਾ ਪਿੰਡ ਦੀ ਰਹਿਣ ਲਈ ਹੈ, ਨਾਜੋਵਾਲ ਵਿਆਹੀ ਸੀਗੀ, ਨਡਾਲਾ ਪਿੰਡ ਦੀ ਰਹਿਣ ਲਈ ਹੈ, ਪੁਰਾਣਾ ਸਾਡਾ ਥਾਣੇ ਦੇ ਵਿੱਚ।
ਨਵੀਂ ਵਿਆਹੀ ਕੁੜੀ ਦੇ ਨਾਲ ਸਹੁਰੇ ਘਰ ਦੇ ਵਿੱਚ ਇੰਨਾ ਜ਼ਿਆਦਾ ਕੁੱਟ ਕਟਾਪਾ ਅਤੇ ਕਲੇਸ਼ ਹੋ ਰਿਹਾ ਸੀ ਕਿ ਉਹ ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਦੱਸਦੀ ਸੀ। ਭਰਾ ਇਸ ਮੌਕੇ ਤੇ ਦੱਸ ਰਿਹਾ ਹੈ ਕਿ ਮੇਰੀ ਭੈਣ ਨੂੰ ਤਾਨੇ ਮਾਰੇ ਜਾਂਦੇ ਸੀ, ਉਸ ਦੇ ਕਹੇ ਤੋਂ ਉਲਟ ਚੱਲਿਆ ਜਾਂਦਾ ਸੀ ਅਤੇ ਇਹ ਵੀ ਕਿਹਾ ਜਾਂਦਾ ਸੀ ਕਿ ਉਸਨੇ ਆਪਣੀ ਸੱਸ ਨੂੰ ਸੈੱਟ ਨਹੀਂ ਪਾਇਆ। ਇਹ ਗੱਲ ਉਸ ਦਾ ਘਰ ਵਾਲਾ ਕਹਿੰਦਾ ਸੀ, ਜੋ ਕਿ ਇਸ ਸਮੇਂ ਆਪਣੀ ਪਤਨੀ ਨੂੰ ਖਤਮ ਕਰਨ ਤੋਂ ਬਾਅਦ ਫਰਾਰ ਦੱਸਿਆ ਜਾ ਰਿਹਾ ਹੈ। ਇਹ ਸਾਰੇ ਇਲਜ਼ਾਮ ਮੁੰਡੇ ਦੇ ਭਰਾ ਦੇ ਵੱਲੋਂ ਲੱਗੇ ਨੇ ਕਿ ਮੇਰੀ ਭੈਣ ਨੂੰ ਉਸ ਦੀ ਸੱਸ ਅਤੇ ਪਤੀ ਦੇ ਵੱਲੋਂ ਹੀ ਮਾਰਿਆ ਗਿਆ ਹੈ, ਕਿਉਂਕਿ ਉਹ ਬਾਰ-ਬਾਰ ਫੋਨ ਕਰਕੇ ਆਪਣੇ ਬਿਆਨ ਬਦਲਦੇ ਰਹੇ ਅਤੇ ਬਾਅਦ ਦੇ ਵਿੱਚ ਘਰ ਤੋਂ ਫਰਾਰ ਹੋ ਗਏ।
ਇਸ ਮੌਕੇ ਤੇ ਕੁੜੀ ਦੇ ਭਰਾ ਨੇ ਇਹ ਵੀ ਕਿਹਾ ਕਿ ਮੁੰਡੇ ਦੀ ਫਲਾਈਟ ਹੈ, ਉਹ ਕਦੇ ਵੀ ਭੱਜ ਕੇ ਵਿਦੇਸ਼ ਜਾ ਸਕਦਾ ਹੈ। ਇੱਧਰੋਂ ਸੱਸ ਵੀ ਘਰ ਤੋਂ ਚਲੀ ਗਈ ਹੈ ਕਿਤੇ ਔਰ ਉਹ ਚਾਹੁੰਦੇ ਨੇ ਕਿ ਪੁਲਿਸ ਛੇਤੀ ਤੋਂ ਛੇਤੀ ਕੋਈ ਵੱਡੀ ਕਾਰਵਾਈ ਕਰੇ ਕਿ ਇਸ ਤੋਂ ਪਹਿਲਾਂ ਕਿ ਉਹ ਉਹਨਾਂ ਦੇ ਹੱਥੋਂ ਨਿਕਲ ਜਾਣ। ਥਾਣਾ ਤਾਰਾਗੜ੍ਹ ਦੇ ਪਿੰਡ ਨਾਜੋਵਾਲ ਦਾ ਇਹ ਮਾਮਲਾ, ਜਿੱਥੇ ਦਾਜ ਦੇ ਲਾਲਚੀ ਪਰਿਵਾਰ ਦੇ ਵੱਲੋਂ ਇੱਕ ਸੋਹਣੀ ਸੁਨੱਖੀ ਕੁੜੀ ਨੂੰ ਖਤਮ ਕਰਨ ਦਾ ਇਹ ਮਾਮਲਾ, ਗੰਭੀਰ ਇਲਜ਼ਾਮ ਲੱਗਣ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਰਾਗੜ੍ਹ ਦੀ ਪੁਲਿਸ ਨੇ ਪਤੀ, ਸੱਸ ਅਤੇ ਸਹੁਰੇ ਦੇ ਖਿਲਾਫ ਇਹ ਕੇਸ ਦਰਜ ਕਰ ਲਿਆ ਹੈ। ਇਸ ਸੰਬੰਧੀ ਮੁਲਜ਼ਮ ਸਹੁਰੇ ਨੂੰ ਕਾਬੂ ਕਰ ਲਿਆ ਗਿਆ, ਜਦੋਂ ਕਿ ਪਤੀ ਅਤੇ ਸੱਸ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਮੁਲਜ਼ਮਾਂ ਦੀ ਪਛਾਣ ਪਤੀ ਵਰਿੰਦਰ ਸਿੰਘ, ਸਹੁਰਾ ਨਰਿੰਦਰ ਸਿੰਘ ਅਤੇ ਸੱਸ ਸੋਨਮ ਕੁਮਾਰੀ ਦੇ ਵਜੋਂ ਕੀਤੀ ਗਈ ਹੈ। ਮ੍ਰਿਤਕਾ ਦੇ ਭਰਾ ਗੁਲਸ਼ਨ ਸਿੰਘ ਨੇ ਪੁਲਿਸ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਕਿ ਉਸ ਦੀ ਭੈਣ ਨੇਹਾ ਚਾਕੜ ਦਾ ਵਿਆਹ ਵਰਿੰਦਰ ਸਿੰਘ ਦੇ ਨਾਲ ਮਸਾਂ ਹੀ ਦੋ ਕੁ ਮਹੀਨੇ ਪਹਿਲਾਂ ਬਾਈ ਨਵੰਬਰ ਨੂੰ ਕੀਤਾ ਗਿਆ ਸੀ। ਉਸ ਦਾ ਜੀਜਾ ਵਰਿੰਦਰ ਸਿੰਘ ਕੈਨੇਡਾ ਪੜ੍ਹਾਈ ਦੇ ਲਈ ਗਿਆ ਸੀ ਅਤੇ ਹੁਣ ਕਰੀਬ ਤਿੰਨ ਮਹੀਨੇ ਤੋਂ ਆਇਆ ਹੋਇਆ ਸੀ। ਸ਼ਿਕਾਇਤਕਰਤਾ ਮੁਤਾਬਕ ਉਸ ਦੀ ਭੈਣ ਨੇ ਦੱਸਿਆ ਸੀ ਕਿ ਪਤੀ ਉਸ ਦੇ ਪੇਕਿਆਂ ਨੂੰ ਵਿਆਹ ਦੇ ਮੌਕੇ ਘੱਟ ਸੋਨਾ ਪਾਉਣ ਦੇ ਲਈ ਮਿਹਣੇ ਮਾਰਦਾ ਹੈ ਅਤੇ ਉਸ ਦੀ ਕੁੱਟਮਾਰ ਵੀ ਕਰਦਾ ਹੈ। ਉਸ ਦਾ ਸਹੁਰਾ ਨਰਿੰਦਰ ਸਿੰਘ ਅਤੇ ਸੱਸ ਵੀ ਇਸ ਗੱਲੋਂ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ। ਲੰਘੀ ਸ਼ਾਮ ਨੂੰ ਸੱਸ ਦਾ ਫੋਨ ਆਇਆ, ਜਿਸ ਨੇ ਦੱਸਿਆ ਕਿ ਤੁਹਾਡੀ ਲੜਕੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਹਨਾਂ ਨੇ ਕਿਹਾ ਸੀ ਕਿ ਇਸ ਨੂੰ ਹਸਪਤਾਲ ਲੈ ਜਾਓ, ਪਰ ਬਾਅਦ ਦੇ ਵਿੱਚ ਉਹ ਬਿਆਨ ਬਦਲਦੇ ਰਹਿੰਦੇ ਨੇ। ਜਾਂਚ ਅਧਿਕਾਰੀ ਏਐਸਆਈ ਸੁਖਦੇਵ ਰਾਜ ਨੇ ਦੱਸਿਆ ਕਿ ਤਿੰਨੋਂ ਮੁਲਜ਼ਮਾਂ ਦੇ ਖਿਲਾਫ ਲਿਆ ਗਿਆ ਇਹ ਪਰਚਾ, ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕਿ ਦੋ ਜਾਣਿਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ, ਉਹਨਾਂ ਦੀ ਵੀ ਛੇਤੀ ਹੋ ਜਾਵੇਗੀ। ਪਰ ਮਹਿਜ਼ ਦੋ ਮਹੀਨੇ ਦੇ ਵਿੱਚ ਇੱਕ ਕੁੜੀ ਨੂੰ ਕਿੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ, ਸਿਰਫ ਇਸ ਕਰਕੇ ਕਿ ਉਹ ਆਪਣੇ ਪੇਕੇ ਘਰੋਂ ਸੋਨਾ ਨਹੀਂ ਲੈ ਕੇ ਆਈ, ਸੱਸ ਨੂੰ ਸੈੱਟ ਨਹੀਂ ਪਾਇਆ।